ਗੁਰੂ ਪਿਆਰੀ ਸਾਧ ਸੰਗਤ ਜੀ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਇੱਕ ਮੀਆਂ ਮਸੰਦ ਸੀ। ਇੱਕ ਦਿਨ ਗੁਰੂ ਜੀ ਪਾਸੋਂ ਆਗਿਆ ਹਾਸਲ ਕਰਕੇ ਮੀਆਂ ਮਸੰਦ ਸਿੰਧ ਨੂੰ ਤੁਰ ਗਿਆ। ਸਿੰਧੀ ਲੋਕ ਬਹੁਤ ਧਰਮੀ ਤੇ ਕਰਤਾਰ ਦੇ ਭੈ ਵਾਲੇ ਬੰਦੇ ਸਨ। ਉਹਨਾਂ ਨੇ ਗੁਰੂ ਜੀ ਦਾ ਮਸੰਦ ਆਇਆ ਜਾਣ ਕੇ ਬਹੁਤ ਸੇਵਾ ਕਰਨੀ ਸ਼ੁਰੂ ਕੀਤੀ। ਕੱਪੜਾ, ਅੰਨ, ਨਗਦ ਰੁਪਿਆ, ਸੋਨਾ ਚਾਂਦੀ ਤੇ ਹੋਰ ਕੀਮਤੀ ਸਮਾਨ ਗੁਰੂ ਜੀ ਵਾਸਤੇ ਭੇਟ ਚੜਾਉਣੀ ਸ਼ੁਰੂ ਕੀਤੀ। ਮੀਆਂ ਮਸੰਦ ਨੂੰ ਇੱਕ ਧਰਮਸ਼ਾਲਾ ਵੀ ਬਣਾ ਦਿੱਤੀ। ਪੂਜਾ ਹੁੰਦੀ ਵੇਖ ਕੇ ਮੀਆਂ ਮਸੰਦ ਗੁਰੂ ਜੀ ਦਾ ਸਿੱਖ ਨਾ ਰਿਹਾ, ਸਗੋਂ ਆਪ ਹੀ ਗੁਰੂ ਬਣ ਬੈਠਾ। ਜੋ ਚੜਾਵਾ ਚੜ੍ਹਦਾ ਉਸ ਨੂੰ ਆਪ ਹੀ ਹਜਮ ਕਰਨ ਲੱਗਾ। ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਕੁਆਰੀਆਂ ਤੇ ਵਿਆਹੀਆਂ ਸੁੰਦਰ ਇਸਤਰੀਆਂ ਨੂੰ ਫਸਾਉਣਾ ਸ਼ੁਰੂ ਕਰ ਦਿੱਤਾ। ਕਈ ਦੇਵੀਆਂ ਦੀ ਆਬਰੂ ਖਰਾਬ ਕੀਤੀ। ਸਵੇਰ ਵੇਲੇ ਬਗਲੇ ਦੀ ਤਰ੍ਹਾਂ ਉਹ ਸਮਾਧੀ ਲਾ ਕੇ ਬੈਠ ਜਾਂਦਾ। ਗੱਲਾਂ ਨਾਲ ਪਾਪਾਂ ਉੱਤੇ ਪਰਦਾ ਪਾਉਂਦਾ। ਜੋ ਵੀ ਕਾਰ ਭੇਟ ਆਉਂਦੀ ਉਹ ਮੰਦ ਕਰਮਾਂ ਵਿੱਚ ਖਰਚ ਹੁੰਦੀ। ਲੋਕਾਂ ਦੀ ਸ਼ਰਧਾ guru nanak dev ji ਦੀ ਗੱਦੀ ਉੱਤੇ ਸੀ। ਉਹ ਮੀਆਂ ਮਸੰਦ ਦੇ ਪਾਪਾਂ ਨੂੰ ਅਣਡਿੱਠੇ ਕਰੀ ਜਾਂਦੇ ਰਹੇ। ਮੀਆਂ ਮਸੰਦ ਪਾਪੀ ਬਣਦਾ ਗਿਆ। ਮੀਆਂ ਮਸੰਦ ਨੂੰ ਸਿੰਧ ਗਿਆ ਨੂੰ ਚੋਖਾ ਚਿਰ ਹੋ ਜਾਣ ਪਿੱਛੋਂ ਅਤੇ ਕੋਈ ਜਵਾਬ ਨਾ ਆਉਣ ਤੇ ਇੱਕ ਦਿਨ guru teg bahadur sahib ji ਨੇ ਦੂਸਰਾ ਮਸੰਦ ਭਾਈ ਗਹਿਲਾ ਜੀ ਸਿੰਧ ਭੇਜਿਆ। ਇਹ ਭਾਈ ਗਹਿਲਾ ਜੀ ਬਹੁਤ ਧਰਮੀ ਤੇ ਨੇਕ ਪੁਰਸ਼ ਸਨ। ਇਹ ਰੁਪਏ ਵਿੱਚੋਂ ਆਨਾ ਆਪ ਖਰਚਦੇ ਅਤੇ ਪੰਦਰਾਂ ਆਨੇ ਗੁਰੂ ਨੂੰ ਪਹੁੰਚਾਉਂਦੇ ਸਨ। nitnem ਤੇ ਗੁਰੂ ਦੇ ਭੈ ਵਾਲੇ ਸਨ। ਸੱਚ ਬੋਲਦੇ, simran ਕਰਦੇ, ਕਿਸੇ ਦੀ ਬਹੂ ਬੇਟੀ ਨੂੰ ਮੰਦੀ ਨਿਗਾਹ ਨਾਲ ਨਾ ਤੱਕਦੇ। ਹੌਲੀ ਹੌਲੀ ਤੇ ਜਿਉਂ-ਜਿਉਂ ਗੁਰੂ ਘਰ ਦੇ ਸ਼ਰਧਾਲੂਆਂ ਨੂੰ ਪਤਾ ਲੱਗਦਾ ਗਿਆ ਕਿ ਭਾਈ ਗਹਿਲਾ ਜੀ ਗੁਰਮੁਖ ਪੁਰਸ਼ ਹੈ, ਸੱਤ ਦਾ ਉਪਦੇਸ਼ ਕਰਦਾ ਹੈ ਤੇ ਬੜੇ ਉੱਚੇ ਜੀਵਨ ਵਾਲਾ ਹੈ, ਤਾਂ ਉਹ ਸ਼ਰਧਾਲੂ ਉਸ ਦੇ ਕੋਲ ਆਉਣ ਲੱਗ ਪਏ। ਮੀਆਂ ਮਸੰਦ ਵੱਲੋਂ ਮੂੰਹ ਮੋੜ ਲਿਆ। ਜੋ ਕਾਰ ਭੇਟ ਸੀ ਉਹ ਵੀ ਭਾਈ ਗਹਿਲੇ ਕੋਲ ਆਉਣ ਲੱਗੀ। ਭਾਈ ਗਹਿਲੇ ਜੀ ਨੇ ਇੱਕ ਧਰਮਸ਼ਾਲਾ ਉਸਾਰ ਲਈ। ਉੱਥੇ ਦੋਵੇਂ ਵੇਲੇ ਗੁਰਬਾਣੀ ਦਾ kirtan ਸ਼ੁਰੂ ਹੋ ਗਿਆ। kirtan, ਭਗਤੀ, simran ਤੇ ਗੁਰੂ ਦੇ ਲੰਗਰ ਦਾ ਪ੍ਰਵਾਹ ਚੱਲਣ ਲੱਗਾ। ਰੋਟੀ ਦੇ ਭੁੱਖੇ ਅਤੇ ਨਾਮ ਦੇ ਭੁੱਖੇ ਰੱਜਣ ਲੱਗੇ। ਸਭ ਦੀ ਤ੍ਰਿਸ਼ਨਾ ਮਿਟਣ ਲੱਗੀ। ਹਿਰਦੇ ਸ਼ਾਂਤ ਹੋ ਕੇ ਪ੍ਰਭੂ ਦੇ ਗੁਣ ਗਾਉਣ ਲੱਗੇ। ਭਾਈ ਗਹਿਲੇ ਦੀ ਸ਼ੋਭਾ ਤੇ ਵਡਿਆਈ ਦੂਰ ਦੂਰ ਤੱਕ ਖਿਲਰ ਗਈ। ਦੂਸਰੇ ਪਾਸੇ ਮੀਆਂ ਮਸੰਦ ਆਪਣੇ ਮੰਦੇ ਕਰਮਾਂ ਦੇ ਸੇਕ ਨਾਲ ਸੜਨ ਲੱਗਾ। ਉਸ ਦੀ ਦੁਕਾਨ ਬੰਦ ਹੋ ਗਈ। ਆਵਾਜ਼ਾਂ ਮਾਰਨ ਤੇ ਵੀ ਉਸ ਦੇ ਕੋਲ ਕੋਈ ਨਾ ਜਾਂਦਾ। ਉਸ ਦੇ ਹਿਰਦੇ ਵਿੱਚ ਈਰਖਾ ਦੀ ਅੱਗ ਵੀ ਭੜਕ ਉੱਠੀ।
ਈਰਖਾ ਦੀ ਅੱਗ ਸਾਰੀਆਂ ਅੱਗਾਂ ਨਾਲੋਂ ਭਿਆਨਕ ਹੁੰਦੀ ਹੈ। ਇਹ ਮਨੁੱਖ ਦੀ ਆਪਣੀ ਆਤਮਾ ਨੂੰ ਸਾੜ ਕੇ ਕੋਲੇ ਕਰ ਦਿੰਦੀ ਹੈ। ਭਾਈ ਮੀਆਂ ਸੜਿਆ ਬਲਿਆ ਹੋਇਆ ਭਾਈ ਗਹਿਲੇ ਨੂੰ ਬਦਨਾਮ ਕਰਨ ਅਤੇ ਮਾਰਨ ਤੇ ਤੁਲ ਪਿਆ। ਉਹ ਰਾਤ ਦਿਨੇ ਇਹੋ ਸਕੀਮਾਂ ਘੜਨ ਲੱਗਾ ਕਿ ਕਿਵੇਂ ਭਾਈ ਗਹਿਲੇ ਦਾ ਪ੍ਰਤਾਪ ਘਟੇ। ਮੂਰਖ ਮੀਆਂ ਮਸੰਦ ਇਹ ਨਹੀਂ ਸੀ ਜਾਣਦਾ ਕਿ ਭਾਈ ਗਹਿਲੇ ਉੱਤੇ ਗੁਰੂ ਦੀ ਮਿਹਰ ਹੈ, ਕਿਉਂਕਿ ਉਹ ਸੱਚੇ ਸਿੱਖ ਸਨ, ਗੁਰੂ ਘਰ ਦੀ ਅਤੁੱਟ ਸੇਵਾ ਤੇ ਭਗਤੀ ਕਰਦੇ ਸਨ। ਇੱਕ ਦਿਨ ਪਾਪੀ ਮੀਆਂ ਮਸੰਦ ਨੇ ਇੱਕ ਬਦਚਲਨ ਮੁਟਿਆਰ ਨੂੰ ਆਪਣੇ ਹੱਥ ਵੱਸ ਕੀਤਾ। ਉਸ ਨੂੰ ਆਖਿਆ, ਮੈਂ ਤੈਨੂੰ ਬਹੁਤ ਸਾਰਾ ਪੈਸਾ ਦਿਆਂਗਾ ਜੇ ਤੂੰ ਭਾਈ ਗਹਿਲੇ ਕੋਲ ਜਾਵੇ ਤੇ ਉਸ ਨੂੰ ਆਪਣਾ ਪ੍ਰੇਮੀ ਬਣਾ ਲਵੇ। ਉਹ ਭੁੱਲੜ ਤੇ ਮੂਰਖ ਕਾਮਨੀ ਸ਼ਰਤ ਮੰਨ ਗਈ। ਉਸ ਕਾਮਣੀ ਨੇ ਭਗਤ ਦੇ ਉੱਪਰ ਡੋਰੇ ਸੁੱਟਣੇ ਸ਼ੁਰੂ ਕਰ ਦਿੱਤੇ। ਭਾਈ ਗਹਿਲਾ ਜੀ ਵੀ ਤਾੜ ਗਏ। ਉਹਨਾਂ ਨੇ ਇੱਕ ਦਿਨ ਉਸ ਕਾਮਨੀ ਨੂੰ ਆਖਿਆ, ਹੇ ਪੁੱਤਰੀ, ਤੇਰੇ ਮਨ ਵਿੱਚ ਜੋ ਭੁਲੇਖਾ ਹੈ ਉਸ ਨੂੰ ਦੂਰ ਕਰ ਦੇ। ਮੰਦੇ ਕਰਮ ਤੋਂ ਟਲ ਤੇ waheguru simran ਕਰਿਆ ਕਰ। ਭਾਈ ਜੀ ਦੇ ਇਹ ਸ਼ਬਦ ਸੁਣ ਕੇ ਉਸ ਦੇ ਮਨ ਉੱਤੇ ਐਸਾ ਅਸਰ ਹੋਇਆ ਕਿ ਉਹ ਮੁੜ ਕੇ ਭਾਈ ਗਹਿਲਾ ਜੀ ਦੇ ਕੋਲ ਨਾ ਗਈ। ਮੀਆਂ ਮਸੰਦ ਨੇ ਕਈ ਹੇਰਾ ਫੇਰੀਆਂ ਕੀਤੀਆਂ ਕਿ ਭਾਈ ਗਹਿਲਾ ਬਦਨਾਮ ਹੋ ਜਾਵੇ, ਪਰ ਉਸ ਦਾ ਚਾਰਾ ਨਾ ਚੱਲਿਆ। ਆਖਰ ਉਸਨੇ ਫੈਸਲਾ ਕੀਤਾ ਕਿ ਉਹ ਭਾਈ ਗਹਿਲੇ ਜੀ ਨੂੰ ਜਾਨੋਂ ਹੀ ਮਾਰ ਦੇਵੇਗਾ। ਜਿਵੇਂ ਵੀ ਹੋਵੇ ਉਹ ਵੇਲਾ ਤਾੜਨ ਲੱਗਾ ਕਦੋਂ ਉਸ ਦਾ ਦਾਅ ਲੱਗੇ ਤੇ ਭਾਈ ਗਹਿਲਾ ਜੀ ਮਰੇ। ਖੂਨ ਉਸ ਦੀਆਂ ਅੱਖਾਂ ਵਿੱਚ ਨੱਚਣ ਲੱਗਾ। waheguru ਦੇ ਭਾਣੇ ਨੂੰ ਕੌਣ ਮੇਟ ਸਕਦਾ ਹੈ? ਭਾਈ ਗਹਿਲੇ ਦੇ ਨਸੀਬ ਵਿੱਚ ਸ਼ਾਇਦ ਐਸੀ ਮੌਤ ਲਿਖੀ ਸੀ। ਇਸ ਬਹਾਨੇ ਨਾਲ ਹੀ ਉਸਨੇ ਪਰਲੋਕ ਗਮਨ ਕਰਨਾ ਸੀ। ਇੱਕ ਦਿਨ ਮੀਂਹੇ ਮਸੰਦ ਦਾ ਦਾਅ ਫੁਰ ਹੀ ਗਿਆ। ਇੱਕ ਸੇਵਕ ਨੂੰ ਮਾਇਆ ਦਾ ਲਾਲਚ ਦੇ ਕੇ ਉਸਨੇ ਭਾਈ ਗਹਿਲੇ ਦੇ ਭੋਜਨ ਵਿੱਚ ਜ਼ਹਿਰ ਮਿਲਾ ਦਿੱਤੀ। ਜਦੋਂ ਭਾਈ ਗਹਿਲਾ ਜੀ ਨੇ ਭੋਜਨ ਛਕ ਲਿਆ ਤਾਂ ਉਸ ਦਾ ਸਰੀਰ ਫੁੱਟਣਾ ਸ਼ੁਰੂ ਹੋ ਗਿਆ। ਉਸ ਨੂੰ ਗਿਆਨ ਹੋ ਗਿਆ ਕਿ ਕਿਸੇ ਪਾਪੀ ਨੇ ਖੋਟ ਕੀਤਾ ਹੈ। ਉਸ ਵੇਲੇ ਨੇੜੇ ਦੀ ਸੰਗਤ ਨੂੰ ਦੱਸਿਆ ਗਿਆ। ਹਕੀਮ ਤੇ ਵੈਦ ਬੁਲਾਏ ਗਏ। ਜ਼ਹਿਰ ਚੋਖੀ ਸੀ, ਉਹ ਝਟਪਟ ਅਸਰ ਕਰ ਗਈ ਤੇ ਭਾਈ ਗਹਿਲਾ ਜੀ ਛੇਤੀ ਹੀ ਪਰਲੋਕ ਗਮਨ ਕਰ ਗਏ। ਸਾਰੇ ਸ਼ਹਿਰ ਵਿੱਚ ਹਾਹਾਕਾਰ ਮਚ ਗਈ। ਆਖਰ ਗੁਰੂ ਰੀਤੀ ਅਨੁਸਾਰ ਭਾਈ ਗਹਿਲੇ ਦਾ ਬਬਾਨ ਤਿਆਰ ਕੀਤਾ ਗਿਆ। ਗੁਰਬਾਣੀ ਦਾ kirtan ਕਰਦੀਆਂ ਹੋਈਆਂ ਸੰਗਤਾਂ ਬਬਾਨ ਚੁੱਕੀ ਜਾ ਰਹੀਆਂ ਸਨ ਤਾਂ ਸਬੱਬ ਨਾਲ ਉੱਥੋਂ ਦਾ ਹਾਕਮ ਮੀਰ ਸਲਦੀ ਮਿਲ ਪਿਆ। ਉਹ ਭਾਈ ਗਹਿਲੇ ਜੀ ਦਾ ਸ਼ਰਧਾਲੂ ਸੀ। ਉਸਨੇ ਪੁੱਛਿਆ, ਕਿਸ ਦਾ ਬਿਬਾਨ ਹੈ? ਅੱਗੋਂ ਉੱਤਰ ਮਿਲਿਆ, ਜੀ ਭਾਈ ਗਹਿਲਾ ਜੀ ਮਸੰਦ ਦਾ, ਜਿਸ ਨੂੰ ਮੀਂਹੇ ਮਸੰਦ ਨੇ ਜ਼ਹਿਰ ਦੇ ਕੇ ਮਾਰ ਦਿੱਤਾ ਹੈ।
ਇਹ ਸੁਣ ਕੇ ਮੀਰ ਜੀ ਦਾ ਮਨ ਭਰ ਆਇਆ। ਉਸਨੇ ਕ੍ਰੋਧ ਨਾਲ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਮੀਆਂ ਮਸੰਦ ਨੂੰ ਪਕੜ ਕੇ ਮੇਰੇ ਹਵਾਲੇ ਕਰੋ, ਮੈਂ ਉਸ ਨੂੰ ਮੌਤ ਦੰਡ ਦੇਵਾਂਗਾ। ਮੌਤ ਦੰਡ ਵੀ ਐਸਾ ਕਿ ਸੰਸਾਰ ਯਾਦ ਕਰੇਗਾ। ਇਹ ਆਖ ਕੇ ਆਪਣੇ ਮਹਿਲਾਂ ਨੂੰ ਚਲਾ ਗਿਆ। ਸਿਪਾਹੀਆਂ ਨੇ ਉਸੇ ਵੇਲੇ ਮੀਆਂ ਮਸੰਦ ਤੇ ਉਸ ਦੇ ਚੇਲੇ ਗ੍ਰਿਫਤਾਰ ਕਰ ਲਏ। ਉਹਨਾਂ ਬਹੁਤ ਸ਼ੋਰ ਮਚਾਇਆ ਕਿ ਉਹ ਨਿਰਦੋਸ਼ ਹਨ, ਪਰ ਕਿਸੇ ਇੱਕ ਨਾ ਸੁਣੀ। ਭਾਈ ਮੀਂਹੇ ਦੇ ਪਾਪ ਤੇ ਮੰਦ ਕਰਮ ਸੁਰਜੀਤ ਹੋ ਖਲੋਤੇ। ਉਸ ਦੇ ਪਾਪਾਂ ਨੇ ਉਸ ਨੂੰ ਲਾਹਨਤਾਂ ਪਾਈਆਂ। ਉਹ ਤਾਂ ਬੋਲਣ ਜੋਗਾ ਨਾ ਰਿਹਾ। ਮੌਤ ਦੇ ਭੈ ਨੇ ਉਸ ਨੂੰ ਐਨਾ ਭੈਭੀਤ ਕੀਤਾ ਕਿ ਉਸ ਨੂੰ ਗਸ਼ਾਂ ਪੈਣ ਲੱਗ ਪਈਆਂ। ਉਸ ਨੇ ਬਹੁਤ ਸਾਰੇ ਸੱਜਣਾ ਮਿੱਤਰਾਂ ਤੇ ਸੇਵਕਾਂ ਅੱਗੇ ਤਰਲੇ ਕੱਢੇ ਕਿ ਕੋਈ ਉਸ ਦੀ ਜਾਨ ਬਚਾਵੇ, ਪਰ ਕਿਸੇ ਸਹਾਇਤਾ ਨਾ ਕੀਤੀ। ਉਸ ਦੇ ਪਾਪ ਦਾ ਫਲ ਉਸ ਨੂੰ ਭੁਗਤਣਾ ਪਵੇਗਾ। ਮੀਰ ਨੇ ਹੁਕਮ ਦਿੱਤਾ ਕਿ ਮੀਂਹੇ ਨੂੰ ਧਰਤੀ ਵਿੱਚ ਗੱਡ ਕੇ ਇਸ ਦੇ ਉੱਪਰ ਦਹੀਂ ਪਾਓ, ਭੁੱਖੇ ਕੁੱਤਿਆਂ ਨੂੰ ਛੱਡ ਕੇ ਜਿਉਂਦੇ ਨੂੰ ਪੜਵਾ ਦਿਓ। ਸ਼ਹਿਰ ਵਿੱਚ ਡੋਂਡੀ ਪਟਵਾਈ ਜਾਵੇ, ਲੋਕਾਂ ਨੂੰ ਆਖਿਆ ਜਾਵੇ ਕਿ ਉਹ ਦੇਖਣ ਵਾਸਤੇ ਆਉਣ। ਜਿਵੇਂ ਹੀ ਮੀਰ ਸਲਦੀ ਨੇ ਹੁਕਮ ਕੀਤਾ, ਤਿਵੇਂ ਹੀ ਸਾਰੇ ਪ੍ਰਬੰਧ ਕੀਤੇ ਗਏ। ਮੀਆਂ ਦੀ ਮੌਤ ਦਾ ਡੰਡ ਵੇਖਣ ਵਾਸਤੇ ਸਾਰਾ ਸ਼ਹਿਰ ਇਕੱਠਾ ਹੋਇਆ। ਮੀਂਹੇ ਨੂੰ ਸਿਪਾਹੀ ਲਿਆਏ ਅਤੇ ਜਿਉਂਦੇ ਨੂੰ ਪੱਟਾਂ ਤੱਕ ਧਰਤੀ ਵਿੱਚ ਗੱਡ ਦਿੱਤਾ ਗਿਆ। ਲੋਕਾਂ ਨੇ ਉਸ ਨੂੰ ਫਟਕਾਰਾਂ ਪਾਈਆਂ। ਮਟਕਾ ਦਹੀਂ ਦਾ ਮੰਗਵਾ ਕੇ ਉਸ ਦੇ ਉੱਤੇ ਉਲਟਾਇਆ ਗਿਆ। ਦਹੀਂ ਨਾਲ ਲਬੇੜ ਕੇ ਛੇ ਕੁੱਤੇ ਛੱਡੇ ਗਏ। ਉਹ ਕੁੱਤੇ ਬਹੁਤ ਮਾਰੂ ਸਨ। ਉਹਨਾਂ ਨੂੰ ਤਿੰਨ ਦਿਨ ਤੋਂ ਭੁੱਖਿਆਂ ਰੱਖਿਆ ਗਿਆ ਸੀ। ਉਹ ਮੀਂਹੇ ਨੂੰ ਖਾਣ ਲੱਗੇ। ਜਿਉਂ-ਜਿਉਂ ਕੁੱਤੇ ਮੀਂਹੇ ਨੂੰ ਪਾੜਦੇ, ਤਿਉਂ-ਤਿਉਂ ਉਹ ਚੀਕਾਂ ਮਾਰਦਾ। ਆਖਰ ਚੀਕਾਂ ਮੁੱਕ ਗਈਆਂ, ਜਾਨ ਚਲੀ ਗਈ। ਉਸ ਦੀ ਲਾਸ਼ ਨੂੰ ਕੁੱਤੇ ਖਾਂਦੇ ਰਹੇ। ਲੋਕ ਤਮਾਸ਼ਾ ਦੇਖਦੇ ਰਹੇ। ਇਉਂ ਪਾਪੀ ਤੇ ਮੰਦ ਕਰਮੀ ਮੀਂਹੇ ਮਸੰਦ ਨੂੰ ਮਾਰਿਆ ਗਿਆ। ਸਿੰਧ ਦੀ ਸੰਗਤ ਇਕੱਠੀ ਹੋ ਕੇ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਆਈ। ਸੰਗਤਾਂ ਦੇ ਮੁਖੀਆਂ ਨੇ ਮੀਆਂ ਮਸੰਦ ਤੇ ਭਾਈ ਗਹਿਲੇ ਬਾਰੇ ਅੱਡੋ ਅੱਡ ਦੱਸਿਆ। ਭਾਈ ਗਹਿਲੇ ਦੀ ਉਪਮਾ ਕੀਤੀ ਤੇ ਮੀਂਹੇ ਦੀ ਨਿੰਦਿਆ ਕੀਤੀ। ਸੱਚੇ ਸਤਿਗੁਰੂ ਮੁਸਕਰਾਏ। ਗੁਰੂ ਨੇ ਫਰਮਾਇਆ, ਧੰਨ ਭਾਈ ਗਹਿਲਾ ਜੀ, ਉਹਨਾਂ ਦਾ ਬੈਕੁੰਠ ਵਾਸ। ਹਰ ਸਿੱਖ ਨੂੰ ਭਾਈ ਗਹਿਲੇ ਵਰਗਾ ਸੱਚਾ ਸਿੱਖ ਬਣਨਾ ਚਾਹੀਦਾ ਹੈ ਤੇ ਮੀਂਹੇ ਵਾਂਗ ਹੰਕਾਰੀ, ਪਾਪੀ ਤੇ ਦੁਰਾਚਾਰੀ ਨਹੀਂ ਬਣਨਾ ਚਾਹੀਦਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ waheguru ਜੀ ਜ਼ਰੂਰ ਲਿਖੋ।